श्री गुरु तेग बहादुर साहिब के 350वें शहीदी दिवस को समर्पित punjab सरकार की श्रद्धा और सत्कार से भरपूर पहल। punjab के 23 जिलों में गुरु साहिब के जीवन और बलिदान को दर्शाते light and sound show। Srinagar, Gurdaspur, Faridkot और तख्त श्री दमदमा साहिब तलवंडी साबो से आनंदपुर साहिब तक चार महान नगर कीर्तन तथा 23, 24 और 25 नवंबर को आनंदपुर साहिब में होने वाले भव्य समागमों में मुख्यमंत्री सरदार भगवंत सिंह जी मान की ओर से सभी को नतमस्तक होने का हार्दिक अनुरोध। आइए, अपनी अटूट श्रद्धा और सत्कार के साथ इन समागमों का हिस्सा बने।
ਸਰਕਾਰ ਵੱਲੋਂ ਲੋੜਵੰਦਾਂ ਨੂੰ ਸਿਹਤ ਸੁਵਿਧਾ ਵਧੀਆ ਦੇਣ ਵਾਸਤੇ ਵਧੀਆ ਇੰਤਜ਼ਾਮ ਜਿਹੜੇ ਸਿਵਲ ਹਸਪੀਟਲ ਵਿੱਚ ਕੀਤੇ ਜਾ ਰਹੇ ਆ। ਲੰਬੀਆਂ ਕਤਾਰਾਂ ਲੱਗੀਆਂ ਇਸ ਗੱਲ ਦੀ ਗਵਾਹੀ ਭਰਦੀਆਂ ਪਈਆਂ, ਕਿਉਂਕਿ ਲੋਕ ਜਿਹੜੇ ਆ ਉਹ ਹੁਣ ਭਰੋਸਾ ਜਿਹੜਾ ਸਿਵਲ ਹਸਪੀਟਲ ਦੇ ਡਾਕਟਰਾਂ ਤੇ ਜਿਹੜਾ ਜਤਾਉਂਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਕਿਉਂਕਿ ਪਹਿਲਾਂ ਦੇਖਿਆ ਗਿਆ ਸੀਗਾ ਵੀ ਜ਼ਿਆਦਾਤਰ ਲੋਕ ਜਿਹੜੇ ਆ ਪ੍ਰਾਈਵੇਟ ਹਸਪੀਟਲ, ਨਿੱਜੀ ਹਸਪੀਟਲ ਜਿਹੜੇ ਆ ਉਹਨਾਂ ਵੱਲ ਤਵੱਜੋ ਜ਼ਿਆਦਾ ਦਿੰਦੇ ਸੀ, ਲੇਕਿਨ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਸਦਕਾ ਵੀ ਹੁਣ ਜਿਹੜੇ ਲੋਕ ਆ ਉਹ ਸਿਵਲ ਹਸਪੀਟਲ ਵਿੱਚ ਆਉਣ ਨੂੰ ਜਿਹੜੇ ਆ ਉਹ ਮਤਲਬ ਆਉਂਦੇ ਹੋਏ ਦਿਖਾਈ ਦੇ ਰਹੇ ਨੇ। ਤੇ ਖਾਸ ਤੌਰ ਤੇ ਜੇ ਸਰਦੀਆਂ ਦਾ ਮੌਸਮ ਦੇਖਿਆ ਜਾਵੇ ਤੇ ਸਰਦੀਆਂ ਦੇ ਮੌਸਮ ਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਲੋਕਾਂ ਨੂੰ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਨੇ, ਉਹਨਾਂ ਦਾ ਇਲਾਜ ਵੀ ਜਿਹੜਾ ਇੱਥੇ ਬੈਠੇ ਤੇ ਡਾਕਟਰ ਜਿਹੜੇ ਹੈਗੇ ਆ ਉਹ ਜਿਹੜੇ ਕਰਦੇ ਹੋਏ ਦਿਖਾਈ ਦੇ ਰਹੇ ਆ। ਲੰਬੀਆਂ ਕਤਾਰਾਂ ਇਸ ਗੱਲ ਦੀਆਂ ਗਵਾਹੀ ਭਰਦੀਆਂ ਹੋਈਆਂ ਦਿਖਾਈ ਦੇ ਰਹੀਆਂ ਵੀ ਲੋਕ ਜਿਹੜੇ ਆ ਵੱਡੀ ਤਾਦਾਦ ਵਿੱਚ ਸਿਵਲ ਹਸਪੀਟਲ ਪਹੁੰਚ ਕੇ ਆਪਣੇ ਇਲਾਜ ਵਾਸਤੇ ਇੱਥੇ ਆ ਰਹੇ ਨੇ ਤੇ ਆਪਣਾ ਇਲਾਜ ਕਰਵਾ ਰਹੇ ਆ, ਕਿਉਂਕਿ ਫ੍ਰੀ ਜਿਹੜੀਆਂ ਸੇਵਾਵਾਂ ਜਿਹੜੀਆਂ ਸਰਕਾਰ ਵੱਲੋਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ, ਖਾਸ ਤੌਰ ਤੇ ਦਵਾਈਆਂ, ਉਹ ਵੀ ਲੋਕਾਂ ਨੂੰ ਜਿਹੜਾ ਇੱਥੇ ਉਪਲਬਧ ਕਰਾਈਆਂ ਜਾ ਰਹੀਆਂ, ਜਿਸ ਕਰਕੇ ਵੀ ਲੋਕ ਜਿਹੜੇ ਆ ਵੱਡੀ ਤਾਦਾਦ ਵਿੱਚ ਇੱਥੇ ਮੌਜੂਦ ਨੇ। ਸਾਡੇ ਨਾਲ ਡਾਕਟਰ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਆਖਿਰ ਜਿਹੜੇ ਲੋਕਾਂ ਨੂੰ ਹੁਣ ਕਿਸ ਤਰ੍ਹਾਂ ਦੀ ਮੁਸ਼ਕਲ ਆ ਰਹੀਆਂ ਤੇ ਕਿਵੇਂ ਦਾ ਸਮਾਧਾਨ ਜਿਹੜਾ ਇੱਥੇ ਹਸਪੀਟਲ ਵਿੱਚ ਇਹਨਾਂ ਨੂੰ ਕੀਤਾ ਜਾ ਰਿਹਾ। ਸਰ ਨਮਸਕਾਰ ਜੀ। ਸਰ, ਜਿਹੜਾ ਸਮਾਧਾਨ ਹੈ ਵੀ ਕਿਸ ਤਰ੍ਹਾਂ ਦੇ ਲੋਕਾਂ ਨੂੰ ਮੁਸ਼ਕਲਾਂ ਤੇ ਕੀ ਸਮਾਧਾਨ ਹੈ?
ਅੱਜ ਕੱਲ੍ਹ ਜਿਵੇਂ ਹੁਣ ਸਰਦੀਆਂ ਹੈਗੀਆਂ, ਉਸ ਕਰਕੇ ਸਾਡੇ ਕੋਲ ਖਾਂਸੀ, ਜ਼ੁਕਾਮ, ਬੁਖਾਰ ਦੇ ਮਰੀਜ਼ ਵੱਧ ਗਏ ਨੇ ਅਤੇ ਸਾਡੇ ਕੋਲ ਸਾਰੀਆਂ ਦਵਾਈਆਂ ਮੌਜੂਦ ਹੈਗੀਆਂ ਇੱਥੇ। ਉਹਨਾਂ ਦਾ ਚੈੱਕਅਪ ਅਤੇ ਟੈਸਟ ਵੀ ਸਾਰੇ ਕੀਤੇ ਜਾ ਰਹੇ ਆ ਅਤੇ ਦਵਾਈ ਉਹਨਾਂ ਨੂੰ ਦਿੱਤੀ ਜਾ ਰਹੀ ਹੈ ਅਤੇ ਵਧੀਆ ਜੋ ਵੀ ਮਰੀਜ਼ ਹੈਗਾ ਵਧੀਆ ਠੀਕ ਹੋ ਕੇ ਜਾ ਰਿਹਾ।
ਸਰ, ਜੇ ਦਵਾਈਆਂ ਦੀ ਪਹਿਲਾਂ ਤੌਰ 'ਤੇ ਜੇ ਸ਼ਿਕਾਇਤ ਆਉਂਦੀ ਸੀ ਮਤਲਬ ਕਿ ਨਹੀਂ ਮਿਲਦੀਆਂ, ਕਈ ਘਾਟ ਹੁੰਦੀ ਸੀ ਅਤੇ ਜਾਂ ਮਤਲਬ ਕਿ ਪੈਸੇ ਲੱਗਦੇ ਸੀ ਲੋਕਾਂ ਦੇ ਕਾਫੀ, ਜੇ ਟੈਸਟ ਕਰਾਉਣ ਵਾਸਤੇ ਵੀ, ਉਹਨੂੰ ਲੈ ਕੇ ਸਰਕਾਰ ਵੱਲੋਂ ਕਿਸ ਤਰ੍ਹਾਂ ਦਾ ਇੰਤਜ਼ਾਮ ਕੀਤੇ ਗਏ?
ਬਹੁਤ ਵਧੀਆ। ਹੁਣ ਤਾਂ ਸਰਕਾਰ ਨੇ ਇੱਕ ਨੋਨ ਏਡੀਐਲ ਦਵਾਈਆਂ ਦਾ ਬਜਟ ਪਾਇਆ ਵਾ, ਉਸ ਕਰਕੇ ਨੋਨ ਏਡੀਐਲ ਦਵਾਈ ਸਾਰੀ ਲਗਭਗ ਆ ਰਹੀ ਹੈ ਅਤੇ ਪੇਸ਼ੈਂਟ ਨੂੰ ਸਾਰਾ ਕੁਝ ਉੱਥੋਂ ਹੀ ਮਿਲ ਰਿਹਾ ਅਤੇ ਟੈਸਟ ਵੀ ਸਾਰੇ ਇੱਥੇ ਫ੍ਰੀ ਹੈਗੇ ਨੇ। ਜਿਹੜੇ ਇੱਕ ਦੋ ਨਹੀਂ ਹੁੰਦੇ, ਉਹਦੇ ਵਾਸਤੇ ਉਹਨਾਂ ਨੇ ਇੱਕ ਸਰਕਾਰੀ ਇੱਥੇ ਕ੍ਰਿਸ਼ਨਾ ਡਾਇਗਨੋਸਟਿਕ ਸਟਾਰਟ ਕੀਤਾ, ਬਹੁਤ ਹੀ ਮਾਮੂਲੀ ਰੇਟ 'ਤੇ। ਜਿਹੜਾ ਟੈਸਟ ਅੰਦਰ ਨਹੀਂ ਅਵੇਲੇਬਲ ਹੁੰਦਾ ਕਈ ਵਾਰੀ, ਉਹ ਇੱਥੋਂ ਹੋ ਜਾਂਦਾ।
ਉੱਥੋਂ ਹੁੰਦਾ। ਹੁਣ ਜਿਹੜੇ ਇਹਦੀ ਪੇਸ਼ੈਂਟ ਦੀ ਲੰਬੀ ਕਤਾਰਾਂ ਨਜ਼ਰ ਆ ਰਹੀਆਂ ਨੇ, ਇਹਦੇ ਪਿੱਛੇ ਕਾਰਨ ਕੀ ਦੇਖਦੇ ਹੋ? ਕਿਉਂਕਿ ਪਹਿਲਾਂ ਲੋਕ ਜਿਹੜੇ ਨਿੱਜੀ ਹਸਪੀਟਲ ਵੱਲ ਜ਼ਿਆਦਾ ਰੁਝਾਨ ਸੀ ਲੋਕ।
ਬਿਲਕੁਲ, ਸਰਕਾਰ ਦੇ ਜਿਹੜੇ ਉਹਨਾਂ ਨੇ ਕੰਮ ਕੀਤੇ ਨੇ, ਉਸ ਕਰਕੇ ਨਜ਼ਰ ਆ ਰਹੇ ਨੇ ਲੋਕ ਸਾਰੇ ਹੁਣ ਸਰਕਾਰੀ ਹਸਪਤਾਲ 'ਚ ਜਦੋਂ ਦਵਾਈ ਮਿਲੇਗੀ, ਟੈਸਟ ਹੋਣਗੇ ਤੇ ਨੈਚੁਰਲ ਹੈ ਕਿ ਉਹ ਇੱਧਰ ਨੂੰ ਰੁਖ ਕਰਨਗੇ। ਬਾਕੀ ਡਾਕਟਰ ਵੀ ਸਰਕਾਰ ਨੇ ਸਾਰੇ ਸਪੈਸ਼ਲਿਸਟ ਇੱਥੇ ਅਵੇਲੇਬਲ ਕੀਤੇ ਹੋਏ ਹੈ, ਲੋਕਾਂ ਨੂੰ ਵਧੀਆ ਸਹੂਲਤਾਂ ਮਿਲਣਗੀਆਂ।
ਮਤਲਬ ਕਾਫੀ ਜਿਹੜੀ ਮਤਲਬ ਕਿ ਮੁਲਾਜ਼ਮਾਂ ਦੀ ਸੀ, ਡਾਕਟਰਾਂ ਦੀ ਸੀ ਘਾਟ ਜਿਹੜੀ ਮਹਿਸੂਸ ਹੁੰਦੀ ਸੀ, ਜਿਸ ਕਰਕੇ ਪੇਸ਼ੈਂਟ ਦਾ ਇਲਾਜ ਕਰਨ ਵਾਸਤੇ ਅਸਮਰਥ ਵੀ ਦਿਖਾਈ ਦਿੰਦੇ ਸੀ। ਕੀ ਲੱਗਦਾ ਵੀ ਉਹ ਜਿਹੜੀ ਘਾਟ ਪੂਰੀ ਹੋ ਚੁੱਕੀ ਹੈ?
ਕਾਫੀ ਹੱਦ ਤੱਕ ਹੋ ਚੁੱਕੀ ਹੈ, ਕਿਉਂਕਿ ਹੁਣ ਹੀ ਸਾਡੇ ਕੋਲ ਅੱਗੇ ਪਿੱਛੇ ਹੀ ਥੋੜ੍ਹੀ ਦੇਰ ਪਹਿਲਾਂ ਹੀ 10-12 ਡਾਕਟਰ ਦੀ ਸਿੱਧੀ ਹੀ ਭਰਤੀ ਹੋਈ ਹੈ, ਜਿਹੜੇ ਕਿ ਫਿਰੋਜ਼ਪੁਰ 'ਚ ਹੀ ਆਏ ਨੇ। ਉਸ ਕਰਕੇ ਐਮਰਜੈਂਸੀ ਵੀ ਵਧੀਆ ਚੱਲ ਰਹੀ ਹੈ। ਉਸ ਕਰਕੇ ਸਾਡੇ ਉੱਤੇ ਵੀ ਭਾਰ ਘਟਦਾ ਤਾਂ ਅਸੀਂ ਵੀ ਆਪਣਾ OPD 'ਚ ਵਧੀਆ ਆਪਣਾ ਜਿਹੜੇ ਸਪੈਸ਼ਲਿਸਟ ਡਾਕਟਰ ਹੈ ਆਪਣਾ ਯੋਗਦਾਨ ਦੇ ਪਾ ਰਹੇ ਨੇ।
ਜੇ ਠੰਡ ਦਾ ਮੌਸਮ ਜਿਹੜਾ ਸ਼ੁਰੂ ਹੋ ਚੁੱਕਾ ਹੈ ਤੇ ਕਿਸ ਤਰ੍ਹਾਂ ਦੀ ਲੋਕਾਂ ਨੂੰ ਜਿਹੜੀ ਮੁਸ਼ਕਲ ਆ ਰਹੀਆਂ ਤੇ ਲੋਕਾਂ ਨੂੰ ਇਲਾਜ ਵਾਸਤੇ ਜਾਂ ਉਹਨਾਂ ਨੂੰ ਪ੍ਰੀਕੌਸ਼ਨ ਵਾਸਤੇ ਕਿਸ ਤਰ੍ਹਾਂ ਦੇ ਸੁਝਾਅ ਦੇ ਰਹੇ ਹੋ?
ਮੈਂ ਇਹ ਸੁਝਾਅ ਦੇਵਾਂਗਾ ਕਿ ਹੁਣ ਜਿਵੇਂ ਸਰਦੀ ਸ਼ੁਰੂ ਹੋ ਗਈ ਹੈ ਤੇ ਆਪਣਾ ਥੋੜ੍ਹਾ ਬਚਾਅ ਕੀਤਾ ਜਾਵੇ ਠੰਡ ਤੋਂ। ਇੱਕ ਤਾਂ ਗਰਮ ਕੱਪੜੇ ਵਗੈਰਾ ਪਾਏ ਜਾਣ, ਠੀਕ ਹੈ, ਅਤੇ ਬਾਹਰ ਜਦੋਂ ਸਰਦੀ ਹੈਗੀ ਉਦੋਂ ਬਾਹਰ ਘੱਟ ਨਿਕਲਿਆ ਜਾਵੇ ਅਤੇ ਗਰਮ ਪਦਾਰਥ ਜਿਵੇਂ ਚਾਹ ਜਾਂ ਕੋਈ ਇਹੋ ਜਿਹੀ ਚੀਜ਼ ਦਿੱਤੀ ਜਾਵੇ, ਠੰਡੀ ਚੀਜ਼ ਤੋਂ ਪਰਹੇਜ਼ ਕੀਤਾ ਜਾਵੇ।
ਜੇ ਸਰਦੀਆਂ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦੇ ਜਿਹੜੇ ਮਰੀਜ਼ ਹੁੰਦੇ ਜਿਨ੍ਹਾਂ ਨੂੰ ਦਿੱਕਤ ਆਉਂਦੀ ਹੈ? ਕਈ ਕਈ ਵਾਰੀ ਕਿਸੇ ਨੂੰ ਸਾਹ ਦੀ ਹੁੰਦੀ ਹੈ ਜਾਂ ਹਾਰਟ ਦੀ ਹੁੰਦੀ ਜਾਂ ਇਸ ਤਰ੍ਹਾਂ, ਕਿਸ ਤਰ੍ਹਾਂ ਦੇ ਪੇਸ਼ੈਂਟ ਹੈ ਜਿਹੜੇ ਜ਼ਿਆਦਾ ਮੁਸ਼ਕਲਾਂ ਦੇ ਵਿੱਚ ਸਾਹਮਣਾ ਕਰਦੇ ਆ?
ਹਾਂਜੀ ਹਾਂਜੀ। ਬਿਲਕੁਲ, ਇੱਕ ਤਾਂ ਸਰਦੀਆਂ 'ਚ ਜਿਹੜੇ ਜਿਨ੍ਹਾਂ ਨੂੰ ਪਹਿਲਾਂ ਹੀ ਸਾਹ ਦੀ ਕਸਰ ਹੈਗੀ ਹੈ, ਕੋਈ TB ਟੂਬੀ ਦਾ ਮਰੀਜ਼ ਹੈ ਜਾਂ ਸਾਹ ਦੀ ਵੈਸੇ ਕਸਰ ਹੈਗੀ ਹੈ, ਅਸਥਮਾ ਵਗੈਰਾ, ਉਹਨਾਂ ਨੂੰ ਸਾਹ ਦੀ ਕਾਫੀ ਦਿੱਕਤ ਆਉਂਦੀ ਹੈ ਇਹਦੇ ਮੌਸਮ ਵਿੱਚ। ਉਸ ਤੋਂ ਇਲਾਵਾ ਜਿਹੜੇ ਹਾਰਟ ਪੇਸ਼ੈਂਟਸ ਹੈਗੇ ਆ, ਉਹਨਾਂ ਦੀ ਵੀ ਦਿੱਕਤਾਂ ਸਰਦੀ 'ਚ ਵੱਧ ਜਾਂਦੀਆਂ, ਕਿਉਂਕਿ ਖੂਨ ਜੰਮ ਜੰਮ ਜਾਂਦਾ, ਗਾੜ੍ਹਾ ਹੋ ਜਾਂਦਾ ਨਾ, ਅਤੇ ਉਸ ਕਰਕੇ ਥੋੜ੍ਹੀ ਜਿਹੀ ਉਹ ਸਰਕੂਲੇਸ਼ਨ ਕਰਕੇ ਸਾਹ ਦੀ ਪ੍ਰੋਬਲਮ ਆਉਂਦੀ ਹੈ। ਅਤੇ ਇਹੀ ਹੈ ਕਿ ਸਰਦੀ ਤੋਂ ਬਚਾਅ ਕਰਨ 'ਤੇ ਸਾਰਾ ਕੁਝ ਠੀਕ ਰਹੇਗਾ।
ਕਿ ਪ੍ਰੀਕੌਸ਼ਨਸ ਕੀ ਲੈਣਾ ਹੋ?
ਪ੍ਰੀਕੋਸ਼ਨਸ ਇਹੀ ਹੈ ਕਿ ਮੈਂ ਜਿਵੇਂ ਅੱਗੇ ਵੀ ਦੱਸਿਆ ਵਾ ਕਿ ਆਪਣੀ ਸਰਦੀ ਤੋਂ ਬਚਾਉਣ ਵਾਸਤੇ ਗਰਮ ਕੱਪੜੇ ਪਾ ਕੇ ਰੱਖਣ, ਜ਼ਿਆਦਾ ਸਰਦੀ ਹੈ ਜਿਵੇਂ ਉਦੋਂ ਬਾਹਰ ਨਾ ਨਿਕਲਣ, ਆਪਣਾ ਕਮਰੇ ਵਿੱਚ ਹੀ ਰਹਿਣ ਅਤੇ ਜਿਹੜੇ ਬਿਮਾਰ ਬੰਦੇ ਉਹਨਾਂ ਬਾਰੇ ਅਤੇ ਆਪਣਾ ਧਿਆਨ ਰੱਖਣ, ਦਵਾਈ ਜਿਹੜੀ ਟਾਈਮ ਸਿਰ ਲੈਂਦੇ ਰਹਿਣ ਅਤੇ ਜੇ ਕੋਈ ਲੋੜ ਹੈ ਤਾਂ ਨਜ਼ਦੀਕ ਦੇ ਸਰਕਾਰੀ ਮੈਡੀਕਲ ਸੈਂਟਰ ਵਿੱਚ ਸਾਡੇ ਨਾਲ ਰਾਬਤਾ ਕਰਨ।
ਸਰ, ਇਹ ਸਾਰੀਆਂ ਜਿਹੜੀਆਂ ਸਹੂਲਤਾਂ ਜਿਹੜੀਆਂ ਹੈਗੀਆਂ, ਦਵਾਈਆਂ ਜਿਹੜੀਆਂ ਹੈਗੀਆਂ, ਫ੍ਰੀ ਆਫ ਕੋਸਟ ਜਿਹੜੀ ਹਸਪੀਟਲ ਸਰਕਾਰੀ 'ਚ ਮਿਲਦੀਆਂ ਜਾਂ ਬਾਹਰੋਂ ਲੈਣੀਆਂ ਪੈਂਦੀਆਂ?
ਨਹੀਂ, ਲਗਭਗ ਸਾਰੀਆਂ ਹੀ ਇੱਥੇ ਮਿਲ ਰਹੀਆਂ ਇਸ ਟਾਈਮ, ਬਾਕੀ ਨੋਨ ਈਡੀਐਲ 'ਚ ਅਵੇਲੇਬਲ ਹੈਗੀ ਹੈ।
Thank you sir, thank you. ਇਹ ਸੀ ਸਾਡੇ ਨਾਲ ਜਿਹੜੇ ਸੀਨੀਅਰ ਡਾਕਟਰ, ਜਿਹੜੇ ਸਪੈਸ਼ਲਿਸਟ ਹੈਗੇ ਆ, ਵੀ ਇਹਨਾਂ ਦਾ ਕਹਿਣਾ ਕਿ ਜਿਹੜੇ ਇਲਾਜ ਜਿਹੜਾ ਹੈਗਾ ਉਹ ਪੂਰੀ ਤਰ੍ਹਾਂ ਜਿਹੜਾ ਕੀਤਾ ਜਾ ਰਿਹਾ। ਲੋਕ ਲੰਬੀਆਂ ਕਤਾਰਾਂ ਇਸ ਗੱਲ ਦੀ ਗਵਾਹੀ ਭਰਦੀਆਂ ਹੋਈਆਂ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ। ਤੁਹਾਨੂੰ ਹਸਪਤਾਲ ਵੱਲ ਵੀ ਨਜ਼ਰ ਪਾਉਂਦੇ ਆ ਵੀ ਕਿਸ ਤਰ੍ਹਾਂ ਜਿਹੜੇ ਆ ਲੋਕ ਲੰਬੀਆਂ ਕਤਾਰਾਂ ਵਿੱਚ ਇੱਥੇ ਖੜੇ ਹੋਏ ਨੇ, ਆਪਣੇ ਇਲਾਜ ਵਾਸਤੇ ਜਿਹੜੇ ਇੱਥੇ ਆਏ ਹੋਏ ਨੇ, ਕਿਉਂਕਿ ਇੱਥੇ ਇਲਾਜ ਜਿਹੜਾ ਹੈਗਾ ਉਹ ਮੁਫਤ ਤੌਰ ਤੇ ਜਿਹੜਾ ਕੀਤਾ ਜਾਂਦਾ ਵੀ ਤਾਂ ਜੋ ਜਿਹੜੀਆਂ ਦਵਾਈਆਂ ਵੀ ਆ ਉਹਦਾ ਵੀ ਜਿਹੜਾ ਸਰਕਾਰ ਵੱਲੋਂ ਪੁਖਤਾ ਜਿਹੜੇ ਇੰਤਜ਼ਾਮ ਹੈ ਉਹ ਕੀਤੇ ਗਏ ਨੇ, ਕਿਉਂਕਿ ਸਰਦੀਆਂ ਦੇ ਦਿਨਾਂ ਦੇ ਵਿੱਚ ਖਾਸ ਤੌਰ ਤੇ ਜਿਹਨਾਂ ਸਾਹ ਲੈਣ ਦੀ ਮੁਸ਼ਕਲ ਆਉਂਦੀ ਆ ਜਾਂ ਕਿਸੇ ਨੂੰ ਹਾਰਟ ਦੀ ਜਿਹੜੀ ਆ ਪ੍ਰੋਬਲਮ ਆਉਂਦੀ ਆ, ਉਹਨਾਂ ਵਾਸਤੇ ਵੀ ਜਿਹੜੇ ਆ ਸੁਜੈਸ਼ਨ ਜਿਹੜੇ ਆ ਡਾਕਟਰ ਸਾਹਿਬ ਨੇ ਦਿੱਤੇ ਇਹਨੂੰ ਦਿਖਾਈ ਦੇ ਰਹੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਵੀ ਇਸ ਦਿਨਾਂ ਦੇ ਵਿੱਚ ਜਿਹੜੇ ਗਰਮ ਲੋਕ ਜਿਹੜੇ ਆ ਉਹ ਆਪਣੇ ਕੱਪੜੇ ਪਾ ਕੇ ਰੱਖਣ ਤੇ ਠੰਡ ਦੇ ਵਿੱਚ ਜ਼ਿਆਦਾ ਬਾਹਰ ਨਾ ਨਿਕਲਣ, ਖਾਸ ਤੌਰ ਤੇ ਉਹ ਲੋਕ ਜਿਨ੍ਹਾਂ ਨੂੰ ਹਾਰਟ ਦੀ ਜਿਹੜੀ ਪ੍ਰੋਬਲਮ ਹੈਗੀ ਆ, ਸਾਹ ਦੀ ਪ੍ਰੋਬਲਮ ਹੈਗੀ ਆ, ਕਿਉਂਕਿ ਹੋਸਪਿਟਲ ਵਿੱਚ ਹਰ ਤਰ੍ਹਾਂ ਦਾ ਜਿਹੜਾ ਮਰੀਜ਼ਾਂ ਦਾ ਇਲਾਜ ਜ਼ਰੂਰ ਕੀਤਾ ਜਾਂਦਾ, ਦਵਾਈਆਂ ਵੀ ਮੁਫਤ ਦਿੱਤੀਆਂ ਜਾਂਦੀਆਂ, ਜਿਸ ਕਰਕੇ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਵੀ ਤੁਹਾਨੂੰ ਦਿਖਾਈ ਦੇ ਰਹੀਆਂ। ਤੁਹਾਨੂੰ ਅਸੀਂ ਤਸਵੀਰਾਂ ਵੀ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਲੋਕ ਆ ਵੱਡੀ ਤਾਦਾਦ ਵਿੱਚ ਜਿਹੜੇ ਇੱਥੇ ਮੌਜੂਦ ਆ ਤੇ ਆਪਣਾ ਇਲਾਜ ਕਰਾਉਣ ਵਾਸਤੇ ਸਿਵਲ ਹਸਪੀਟਲ ਵਿੱਚ ਆ ਰਹੇ ਨੇ, ਕਿਉਂਕਿ ਪਹਿਲਾਂ ਲੋਕਾਂ ਦਾ ਜਿਹੜਾ ਰੁਝਾਨ ਸੀਗਾ ਉਹ ਪ੍ਰਾਈਵੇਟ ਹਸਪੀਟਲ ਵੱਲ ਜਿਹੜਾ ਜ਼ਿਆਦਾ ਦਿਖਾਈ ਦਿੰਦਾ ਸੀਗਾ, ਲੇਕਿਨ ਹੁਣ ਜਦੋਂ ਦੇ ਜਿਹੜੇ ਸਪੈਸ਼ਲਿਸਟ ਡਾਕਟਰ ਦੀ ਭਰਤੀ ਜਿਹੜੀ ਨਵੀਂ ਸਰਕਾਰ ਵੱਲੋਂ ਕੀਤੀ ਗਈ ਆ, ਉਸ ਭਰਤੀ ਨੂੰ ਦੇਖਦੇ ਹੋਏ ਲੋਕ ਜਿਹੜੇ ਆ ਵੀ ਇੱਥੇ ਵੱਡੀ ਤਾਦਾਦ ਵਿੱਚ ਇੱਥੇ ਆ ਰਹੇ ਨੇ, ਡਾਕਟਰਾਂ ਦੇ ਉੱਤੇ ਵਿਸ਼ਵਾਸ ਜਤਾ ਰਹੇ ਨੇ ਤੇ ਨਾਲੇ ਦਵਾਈਆਂ ਦਾ ਵੀ ਜਿਹੜਾ ਉਹ ਫ੍ਰੀ ਜਿਹੜਾ ਉਹਦੀ ਇੱਥੇ ਜਿਹੜੀ ਆ ਉਪਲਬਧ ਹੁੰਦੀਆਂ ਤੇ ਫ੍ਰੀ ਜਿਹੜੀਆਂ ਮੈਡੀਸਨ ਵੀ ਜਿਹੜੀਆਂ ਇਹਨਾਂ ਨੂੰ ਜਿਹੜੀਆਂ ਲੋਕਾਂ ਨੂੰ ਮਿਲਦੀਆਂ ਹੋਈਆਂ ਦਿਖਾਈ ਦੇ ਰਹੀਆਂ, ਜਿਸ ਕਰਕੇ ਲੋਕ ਵੱਡੀ ਤਾਦਾਦ ਵਿੱਚ ਜੇ ਸਿਵਲ ਹਸਪੀਟਲ ਪਹੁੰਚ ਕੇ ਆਪਣੇ ਇਲਾਜ ਵਾਸਤੇ ਇੱਥੇ ਆ ਰਹੇ ਨੇ ਤੇ ਉਹਨਾਂ ਦੇ ਜਿਹੜੀ ਆ ਸਿਹਤ ਸਹੂਲਤਾਂ ਜਿਹੜੀਆਂ ਵੀ ਉਹਨਾਂ ਨੂੰ ਚਾਹੀਦੀਆਂ, ਉਹ ਇੱਥੇ ਸਾਰੀਆਂ ਉਪਲਬਧ ਹੁੰਦੀਆਂ ਸਾਫ਼ ਤੌਰ ਤੇ ਦਿਖਾਈ ਵੀ ਦੇ ਰਹੀਆਂ ਨੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur. ਸਰਕਾਰ ਵੱਲੋਂ ਲੋੜਵੰਦਾਂ ਨੂੰ ਸਿਹਤ ਸੁਵਿਧਾ ਵਧੀਆ ਦੇਣ ਵਾਸਤੇ ਵਧੀਆ ਇੰਤਜ਼ਾਮ ਜਿਹੜੇ ਸਿਵਲ ਹਸਪੀਟਲ ਵਿੱਚ ਕੀਤੇ ਜਾ ਰਹੇ ਆ। ਲੰਬੀਆਂ ਕਤਾਰਾਂ ਲੱਗੀਆਂ ਇਸ ਗੱਲ ਦੀ ਗਵਾਹੀ ਭਰਦੀਆਂ ਪਈਆਂ, ਕਿਉਂਕਿ ਲੋਕ ਜਿਹੜੇ ਆ ਉਹ ਹੁਣ ਭਰੋਸਾ ਜਿਹੜਾ ਸਿਵਲ ਹਸਪੀਟਲ ਦੇ ਡਾਕਟਰਾਂ ਤੇ ਜਿਹੜਾ ਜਤਾਉਂਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਕਿਉਂਕਿ ਪਹਿਲਾਂ ਦੇਖਿਆ ਗਿਆ ਸੀਗਾ ਵੀ ਜ਼ਿਆਦਾਤਰ ਲੋਕ ਜਿਹੜੇ ਆ ਪ੍ਰਾਈਵੇਟ ਹਸਪੀਟਲ, ਨਿੱਜੀ ਹਸਪੀਟਲ ਜਿਹੜੇ ਆ ਉਹਨਾਂ ਵੱਲ ਤਵੱਜੋ ਜ਼ਿਆਦਾ ਦਿੰਦੇ ਸੀ, ਲੇਕਿਨ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਸਦਕਾ ਵੀ ਹੁਣ ਜਿਹੜੇ ਲੋਕ ਹੈ ਉਹ ਸਿਵਲ ਹਸਪੀਟਲ ਵਿੱਚ ਆਉਣ ਨੂੰ ਜਿਹੜੇ ਆ ਉਹ ਮਤਲਬ ਆਉਂਦੇ ਹੋਏ ਦਿਖਾਈ ਦੇ ਰਹੇ ਨੇ। ਤੇ ਖਾਸ ਤੌਰ ਤੇ ਜੇ ਸਰਦੀਆਂ ਦਾ ਮੌਸਮ ਦੇਖਿਆ ਜਾਵੇ ਤੇ ਸਰਦੀਆਂ ਦੇ ਮੌਸਮ ਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਲੋਕਾਂ ਨੂੰ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਨੇ, ਉਹਨਾਂ ਦਾ ਇਲਾਜ ਵੀ ਜਿਹੜਾ ਇੱਥੇ ਬੈਠੇ ਤੇ ਡਾਕਟਰ ਜਿਹੜੇ ਹੈਗੇ ਆ ਉਹ ਜਿਹੜੇ ਕਰਦੇ ਹੋਏ ਦਿਖਾਈ ਦੇ ਰਹੇ ਆ। ਲੰਬੀਆਂ ਕਤਾਰਾਂ ਇਸ ਗੱਲ ਦੀਆਂ ਗਵਾਹੀ ਭਰਦੀਆਂ ਹੋਈਆਂ ਦਿਖਾਈ ਦੇ ਰਹੀਆਂ ਵੀ ਲੋਕ ਜਿਹੜੇ ਆ ਵੱਡੀ ਤਾਦਾਦ ਵਿੱਚ ਸਿਵਲ ਹਸਪੀਟਲ ਪਹੁੰਚ ਕੇ ਆਪਣੇ ਇਲਾਜ ਵਾਸਤੇ ਇੱਥੇ ਆ ਰਹੇ ਨੇ ਤੇ ਆਪਣਾ ਇਲਾਜ ਕਰਵਾ ਰਹੇ ਆ, ਕਿਉਂਕਿ ਫ੍ਰੀ ਜਿਹੜੀਆਂ ਸੇਵਾਵਾਂ ਜਿਹੜੀਆਂ ਸਰਕਾਰ ਵੱਲੋਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ, ਖਾਸ ਤੌਰ ਤੇ ਦਵਾਈਆਂ, ਉਹ ਵੀ ਲੋਕਾਂ ਨੂੰ ਜਿਹੜਾ ਇੱਥੇ ਉਪਲਬਧ ਕਰਾਈਆਂ ਜਾ ਰਹੀਆਂ, ਜਿਸ ਕਰਕੇ ਵੀ ਲੋਕ ਜਿਹੜੇ ਆ ਵੱਡੀ ਤਾਦਾਦ ਵਿੱਚ ਇੱਥੇ ਮੌਜੂਦ ਨੇ। ਸਾਡੇ ਨਾਲ ਡਾਕਟਰ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਆਖਿਰ ਜਿਹੜੇ ਲੋਕਾਂ ਨੂੰ ਹੁਣ ਕਿਸ ਤਰ੍ਹਾਂ ਦੀ ਮੁਸ਼ਕਲ ਆ ਰਹੀਆਂ ਤੇ ਕਿਵੇਂ ਦਾ ਸਮਾਧਾਨ ਜਿਹੜਾ ਇੱਥੇ ਹਸਪੀਟਲ ਵਿੱਚ ਇਹਨਾਂ ਨੂੰ ਕੀਤਾ ਜਾ ਰਿਹਾ। ਸਰ ਨਮਸਕਾਰ ਜੀ। ਸਰ, ਜਿਹੜਾ ਸਮਾਧਾਨ ਹੈ ਵੀ ਕਿਸ ਤਰ੍ਹਾਂ ਦੇ ਲੋਕਾਂ ਨੂੰ ਮੁਸ਼ਕਲਾਂ ਤੇ ਕੀ ਸਮਾਧਾਨ ਹੈ?
ਅੱਜ ਕੱਲ੍ਹ ਜਿਵੇਂ ਹੁਣ ਸਰਦੀਆਂ ਹੈਗੀਆਂ, ਉਸ ਕਰਕੇ ਸਾਡੇ ਕੋਲ ਖਾਂਸੀ, ਜ਼ੁਕਾਮ, ਬੁਖਾਰ ਦੇ ਮਰੀਜ਼ ਵੱਧ ਗਏ ਨੇ ਅਤੇ ਸਾਡੇ ਕੋਲ ਸਾਰੀਆਂ ਦਵਾਈਆਂ ਮੌਜੂਦ ਹੈਗੀਆਂ ਇੱਥੇ। ਲੋਕਾਂ ਦਾ ਚੈੱਕਅਪ ਅਤੇ ਟੈਸਟ ਵੀ ਸਾਰੇ ਕੀਤੇ ਜਾ ਰਹੇ ਆ ਅਤੇ ਦਵਾਈਆਂ ਨੂੰ ਦਿੱਤੀ ਜਾ ਰਹੀ ਹੈ ਅਤੇ ਵਧੀਆ ਜੋ ਵੀ ਮਰੀਜ਼ ਹੈਗਾ ਵਧੀਆ ਠੀਕ ਹੋ ਕੇ ਜਾ ਰਿਹਾ।
ਸਰ, ਜੇ ਦਵਾਈਆਂ ਦੀ ਪਹਿਲਾਂ ਤੌਰ 'ਤੇ ਜੇ ਸ਼ਿਕਾਇਤ ਆਉਂਦੀ ਸੀ ਮਤਲਬ ਕਿ ਨਹੀਂ ਮਿਲਦੀਆਂ, ਕਈ ਘਾਟ ਹੁੰਦੀ ਸੀ ਅਤੇ ਜਾਂ ਮਤਲਬ ਕਿ ਪੈਸੇ ਲੱਗਦੇ ਸੀ ਲੋਕਾਂ ਦੇ ਕਾਫੀ ਜੇ ਟੈਸਟ ਕਰਾਉਣ ਵਾਸਤੇ ਵੀ, ਉਹਨੂੰ ਲੈ ਕੇ ਸਰਕਾਰ ਵੱਲੋਂ ਕਿਸ ਤਰ੍ਹਾਂ ਦਾ ਇੰਤਜ਼ਾਮ ਕੀਤੇ ਗਏ?
ਬਹੁਤ ਵਧੀਆ। ਹੁਣ ਤਾਂ ਸਰਕਾਰ ਨੇ ਇੱਕ ਨੋਨ ਈਡੀਐਲ ਦਵਾਈਆਂ ਦਾ ਬਜਟ ਪਾਇਆ ਵਾ, ਉਸ ਕਰਕੇ ਨੋਨ ਈਡੀਐਲ ਦਵਾਈ ਸਾਰੀ ਲਗਭਗ ਆ ਰਹੀ ਹੈ ਅਤੇ ਪੇਸ਼ੈਂਟ ਨੂੰ ਸਾਰਾ ਕੁਛ ਉੱਥੋਂ ਹੀ ਮਿਲ ਰਿਹਾ ਅਤੇ ਟੈਸਟ ਵੀ ਸਾਰੇ ਇੱਥੇ ਫ੍ਰੀ ਹੈਗੇ ਨੇ। ਜਿਹੜੇ ਇੱਕ ਦੋ ਨਹੀਂ ਹੁੰਦੇ, ਉਹਦੇ ਵਾਸਤੇ ਉਹਨਾਂ ਨੇ ਇੱਕ ਸਰਕਾਰੀ ਇੱਥੇ ਕ੍ਰਿਸ਼ਨਾ ਡਾਇਗਨੋਸਟਿਕ ਸਟਾਰਟ ਕੀਤਾ। ਬਹੁਤ ਹੀ ਮਾਮੂਲੀ ਰੇਟਸ ਨੇ, ਜਿਹੜਾ ਟੈਸਟ ਅੰਦਰ ਨਹੀਂ ਅਵੇਲੇਬਲ ਹੁੰਦਾ ਕਈ ਵਾਰੀ, ਉਹ ਇੱਥੋਂ ਹੋ ਜਾਂਦਾ ਜੀ।
ਉੱਥੋਂ ਹੁੰਦੇ ਨੇ। ਹੁਣ ਜਿਹੜੇ ਇਹਦੀ ਪੇਸ਼ੈਂਟ ਦੀ ਲੰਬੀ ਕਤਾਰਾਂ ਨਜ਼ਰ ਆ ਰਹੀਆਂ ਨੇ, ਇਹਦੇ ਪਿੱਛੇ ਕਾਰਨ ਕੀ ਦੇਖਦੇ ਹੋ? ਕਿਉਂਕਿ ਪਹਿਲਾਂ ਲੋਕ ਜਿਹੜੇ ਨਿੱਜੀ ਹਸਪੀਟਲ ਵੱਲ ਜ਼ਿਆਦਾ ਰੁਝਾਨ ਸੀ ਲੋਕ।
ਜੋ ਸਰਕਾਰ ਦੇ ਜਿਹੜੇ ਉਹਨਾਂ ਨੇ ਕੰਮ ਕੀਤੇ ਨੇ, ਉਸ ਕਰਕੇ ਨਜ਼ਰ ਆ ਰਹੇ ਨੇ ਲੋਕ ਸਾਰੇ ਹੁਣ ਸਰਕਾਰੀ ਹਸਪਤਾਲ 'ਚ ਜਦੋਂ ਦਵਾਈ ਮਿਲੇਗੀ, ਟੈਸਟ ਹੋਣਗੇ ਤੇ ਨੈਚੁਰਲ ਹੈ ਕਿ ਉਹ ਇੱਧਰ ਨੂੰ ਰੁਖ ਕਰਨਗੇ। ਬਾਕੀ ਡਾਕਟਰ ਵੀ ਸਰਕਾਰ ਨੇ ਸਾਰੇ ਸਪੈਸ਼ਲਿਸਟ ਇੱਥੇ ਅਵੇਲੇਬਲ ਕੀਤੇ ਹੋਏ ਹੈ, ਲੋਕਾਂ ਨੂੰ ਵਧੀਆ ਸਹੂਲਤਾਂ ਮਿਲਣਗੀਆਂ।
ਪਹਿਲਾਂ ਕਾਫੀ ਜਿਹੜੀ ਮਤਲਬ ਕਿ ਮੁਲਾਜ਼ਮਾਂ ਦੀ ਸੀ, ਡਾਕਟਰਾਂ ਦੀ ਸੀ ਘਾਟ ਜਿਹੜੀ ਮਹਿਸੂਸ ਹੁੰਦੀ ਸੀ, ਜਿਸ ਕਰਕੇ ਪੇਸ਼ੈਂਟ ਦਾ ਇਲਾਜ ਕਰਨ ਵਾਸਤੇ ਅਸਮਰਥ ਵੀ ਦਿਖਾਈ ਦਿੰਦੇ ਸੀ। ਕੀ ਲੱਗਦਾ ਵੀ ਉਹ ਜਿਹੜੀ ਘਾਟ ਪੂਰੀ ਹੋ ਚੁੱਕੀ ਹੈ?
ਕਾਫੀ ਹੱਦ ਤੱਕ ਹੋ ਚੁੱਕੀ ਹੈ, ਕਿਉਂਕਿ ਹੁਣ ਹੀ ਸਾਡੇ ਕੋਲ ਅੱਗੇ ਪਿੱਛੇ ਹੀ ਥੋੜ੍ਹੀ ਦੇਰ ਪਹਿਲਾਂ ਹੀ 10-12 ਡਾਕਟਰ ਦੀ ਸਿੱਧੀ ਹੀ ਭਰਤੀ ਹੋਈ ਹੈ, ਜਿਹੜੇ ਕਿ ਫਿਰੋਜ਼ਪੁਰ 'ਚ ਹੀ ਆਏ ਨੇ। ਉਸ ਕਰਕੇ ਐਮਰਜੈਂਸੀ ਵੀ ਵਧੀਆ ਚੱਲ ਰਹੀ ਹੈ, ਉਸ ਕਰਕੇ ਸਾਡੇ ਉੱਤੇ ਵੀ ਭਾਰ ਘਟਦਾ ਤਾਂ ਅਸੀਂ ਵੀ ਆਪਣਾ OPD 'ਚ ਵਧੀਆ ਆਪਣਾ ਜਿਹੜੇ ਸਪੈਸ਼ਲਿਸਟ ਡਾਕਟਰ ਹੈ ਆਪਣਾ ਯੋਗਦਾਨ ਦੇ ਪਾ ਰਹੇ ਨੇ।
ਜੇ ਠੰਡ ਦਾ ਮੌਸਮ ਜਿਹੜਾ ਸ਼ੁਰੂ ਹੋ ਚੁੱਕਾ ਹੈ ਤੇ ਕਿਸ ਤਰ੍ਹਾਂ ਦੀ ਲੋਕਾਂ ਨੂੰ ਜਿਹੜੀ ਮੁਸ਼ਕਲ ਆ ਰਹੀਆਂ ਤੇ ਲੋਕਾਂ ਨੂੰ ਇਲਾਜ ਵਾਸਤੇ ਜਾਂ ਉਹਨਾਂ ਨੂੰ ਪ੍ਰੀਕੌਸ਼ਨ ਵਾਸਤੇ ਕਿਸ ਤਰ੍ਹਾਂ ਦੇ ਸੁਝਾਅ ਦੇ ਰਹੇ ਹੋ?
ਮੈਂ ਇਹ ਸੁਝਾਅ ਦੇਵਾਂਗਾ ਕਿ ਹੁਣ ਜਿਵੇਂ ਸਰਦੀ ਸ਼ੁਰੂ ਹੋ ਗਈ ਹੈ ਤੇ ਆਪਣਾ ਥੋੜ੍ਹਾ ਬਚਾਅ ਕੀਤਾ ਜਾਵੇ ਠੰਡ ਤੋਂ। ਇੱਕ ਤਾਂ ਗਰਮ ਕੱਪੜੇ ਵਗੈਰਾ ਪਾਏ ਜਾਣ, ਠੀਕ ਹੈ, ਤੇ ਬਾਹਰ ਜਦੋਂ ਸਰਦੀ ਹੈਗੀ ਉਦੋਂ ਬਾਹਰ ਘੱਟ ਨਿਕਲਿਆ ਜਾਵੇ ਤੇ ਗਰਮ ਪਦਾਰਥ ਜਿਵੇਂ ਚਾਹ ਜਾਂ ਕੋਈ ਇਹੋ ਜਿਹੀ ਚੀਜ਼ ਦਿੱਤੀ ਜਾਵੇ, ਠੰਡੀ ਚੀਜ਼ ਤੋਂ ਪਰਹੇਜ਼ ਕੀਤਾ ਜਾਵੇ।
ਜੇ ਸਰਦੀਆਂ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦੇ ਜਿਹੜੇ ਮਰੀਜ਼ ਹੁੰਦੇ ਜਿਨ੍ਹਾਂ ਨੂੰ ਦਿੱਕਤ ਆਉਂਦੀ ਹੈ? ਕਈ ਕਈ ਵਾਰੀ ਕਿਸੇ ਨੂੰ ਸਾਹ ਦੀ ਹੁੰਦੀ ਹੈ ਜਾਂ ਹਾਰਟ ਦੀ ਹੁੰਦੀ ਹੈ ਜਾਂ ਇਸ ਤਰ੍ਹਾਂ ਕਿਸ ਤਰ੍ਹਾਂ ਦੇ ਪੇਸ਼ੈਂਟ ਹੈ ਜਿਹੜੇ ਜ਼ਿਆਦਾ ਮੁਸ਼ਕਲਾਂ ਦੇ ਵਿੱਚ ਸਾਹਮਣਾ ਕਰਦੇ ਆ?
ਹਾਂਜੀ ਹਾਂਜੀ ਬਿਲਕੁਲ, ਇੱਕ ਤਾਂ ਸਰਦੀਆਂ 'ਚ ਜਿਹੜੇ ਜਿਨ੍ਹਾਂ ਨੂੰ ਪਹਿਲਾਂ ਹੀ ਸਾਹ ਦੀ ਕਸਰ ਹੈਗੀ ਹੈ, ਕੋਈ ਟੀਬੀ ਟੂਬੀ ਦਾ ਮਰੀਜ਼ ਹੈ ਜਾਂ ਸਾਹ ਦੀ ਵੈਸੇ ਕਸਰ ਹੈਗੀ ਹੈ, ਅਸਥਮਾ ਵਗੈਰਾ, ਉਹਨਾਂ ਨੂੰ ਸਾਹ ਦੀ ਕਾਫੀ ਦਿੱਕਤ ਆਉਂਦੀ ਹੈ ਇਹਦੇ ਮੌਸਮ ਵਿੱਚ। ਉਸ ਤੋਂ ਇਲਾਵਾ ਜਿਹੜੇ ਹਾਰਟ ਪੇਸ਼ੈਂਟਸ ਹੈਗੇ ਆ, ਉਹਨਾਂ ਦੀ ਵੀ ਦਿੱਕਤਾਂ ਸਰਦੀ 'ਚ ਵੱਧ ਜਾਂਦੀਆਂ, ਕਿਉਂਕਿ ਖੂਨ ਜੰਮ ਜੰਮ ਜਾਂਦਾ, ਗਾੜਾ ਹੋ ਜਾਂਦਾ ਨਾ, ਤੇ ਉਸ ਕਰਕੇ ਥੋੜ੍ਹੀ ਜਿਹੀ ਉਹ ਸਰਕੂਲੇਸ਼ਨ ਕਰਕੇ ਸਾਹ ਦੀ ਪ੍ਰੋਬਲਮ ਆਉਂਦੀ ਹੈ। ਤੇ ਇਹੀ ਹੈ ਕਿ ਸਰਦੀ ਤੋਂ ਬਚਾਅ ਕਰਨ ਤੇ ਸਾਰਾ ਕੁਝ ਠੀਕ ਰਹੇਗਾ।
ਕਿ ਪ੍ਰੀਕੌਸ਼ਨਸ ਕੀ ਲੈਣਾ ਹੋ?
ਪ੍ਰੀਕੌਸ਼ਨਸ ਇਹੀ ਹੈ ਕਿ ਮੈਂ ਜਿਵੇਂ ਅੱਗੇ ਵੀ ਦੱਸਿਆ ਵਾ ਕਿ ਆਪਣੀ ਸਰਦੀ ਤੋਂ ਬਚਾਉਣ ਵਾਸਤੇ ਗਰਮ ਕੱਪੜੇ ਪਾ ਕੇ ਰੱਖਣ, ਜ਼ਿਆਦਾ ਸਰਦੀ ਹੈ ਜਿਵੇਂ ਉਦੋਂ ਬਾਹਰ ਨਾ ਨਿਕਲਣ, ਆਪਣਾ ਕਮਰੇ ਵਿੱਚ ਹੀ ਰਹਿਣ ਤੇ ਜਿਹੜੇ ਬਿਮਾਰ ਬੰਦੇ ਉਹਨਾਂ ਬਾਰੇ ਤੇ ਆਪਣਾ ਧਿਆਨ ਰੱਖਣ, ਦਵਾਈ ਜਿਹੜੀ ਟਾਈਮ ਸਿਰ ਲੈਂਦੇ ਰਹਿਣ ਤੇ ਜੇ ਕੋਈ ਲੋੜ ਹੈ ਤੇ ਨਜ਼ਦੀਕ ਦੇ ਸਰਕਾਰੀ ਮੈਡੀਕਲ ਸੈਂਟਰ ਵਿੱਚ ਸਾਡੇ ਨਾਲ ਰਾਬਤਾ ਕਰਨ।
ਸਰ, ਇਹ ਸਾਰੀਆਂ ਜਿਹੜੀਆਂ ਸਹੂਲਤਾਂ ਜਿਹੜੀਆਂ ਹੈਗੀਆਂ, ਦਵਾਈਆਂ ਜਿਹੜੀਆਂ ਹੈਗੀਆਂ, ਫ੍ਰੀ ਆਫ ਕੋਸਟ ਜਿਹੜੀ ਹਸਪੀਟਲ ਸਰਕਾਰੀ 'ਚ ਮਿਲਦੀਆਂ ਜਾਂ ਬਾਹਰੋਂ ਲੈਣੀਆਂ ਪੈਂਦੀਆਂ?
ਨਹੀਂ, ਲਗਭਗ ਸਾਰੀਆਂ ਹੀ ਇੱਥੇ ਮਿਲ ਰਹੀਆਂ ਬਾਕੀ ਨੋਨ ਈਡੀਐਲ 'ਚ ਅਵੇਲੇਬਲ ਹੈਗੀ ਹੈ।
Thank you sir, thank you. ਇਹ ਸੀ ਸਾਡੇ ਨਾਲ ਜਿਹੜੇ ਸੀਨੀਅਰ ਡਾਕਟਰ, ਜਿਹੜੇ ਸਪੈਸ਼ਲਿਸਟ ਹੈਗੇ ਆ, ਵੀ ਇਹਨਾਂ ਦਾ ਕਹਿਣਾ ਕਿ ਜਿਹੜੇ ਇਲਾਜ ਜਿਹੜਾ ਹੈਗਾ ਉਹ ਪੂਰੀ ਤਰ੍ਹਾਂ ਜਿਹੜਾ ਕੀਤਾ ਜਾ ਰਿਹਾ। ਲੋਕ ਲੰਬੀਆਂ ਕਤਾਰਾਂ ਇਸ ਗੱਲ ਦੀ ਗਵਾਹੀ ਭਰਦੀਆਂ ਹੋਈਆਂ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ। ਤੁਹਾਨੂੰ ਹਸਪੀਟਲ ਵੱਲ ਵੀ ਨਜ਼ਰ ਪਾਉਂਦੇ ਆ ਵੀ ਕਿਸ ਤਰ੍ਹਾਂ ਜਿਹੜੇ ਆ ਲੋਕ ਲੰਬੀਆਂ ਕਤਾਰਾਂ ਵਿੱਚ ਇੱਥੇ ਖੜੇ ਹੋਏ ਨੇ, ਆਪਣੇ ਇਲਾਜ ਵਾਸਤੇ ਜਿਹੜੇ ਇੱਥੇ ਆਏ ਹੋਏ ਨੇ, ਕਿਉਂਕਿ ਇੱਥੇ ਇਲਾਜ ਜਿਹੜਾ ਹੈਗਾ ਉਹ ਮੁਫਤ ਤੌਰ ਤੇ ਜਿਹੜਾ ਕੀਤਾ ਜਾਂਦਾ ਵੀ ਤਾਂ ਜੋ ਜਿਹੜੀਆਂ ਦਵਾਈਆਂ ਵੀ ਹੈ ਉਹਦਾ ਵੀ ਜਿਹੜਾ ਸਰਕਾਰ ਵੱਲੋਂ ਪੁਖਤਾ ਜਿਹੜੇ ਇੰਤਜ਼ਾਮ ਹੈ ਉਹ ਕੀਤੇ ਗਏ ਨੇ, ਕਿਉਂਕਿ ਸਰਦੀਆਂ ਦੇ ਦਿਨਾਂ ਦੇ ਵਿੱਚ ਖਾਸ ਤੌਰ ਤੇ ਜਿਹਨਾਂ ਸਾਹ ਲੈਣ ਦੀ ਮੁਸ਼ਕਲ ਆਉਂਦੀ ਆ ਜਾਂ ਕਿਸੇ ਨੂੰ ਹਾਰਟ ਦੀ ਜਿਹੜੀ ਆ ਪ੍ਰੋਬਲਮ ਆਉਂਦੀ ਆ, ਉਹਨਾਂ ਵਾਸਤੇ ਵੀ ਜਿਹੜੇ ਆ ਸੁਜੈਸ਼ਨ ਜਿਹੜੇ ਆ ਡਾਕਟਰ ਸਾਹਿਬ ਨੇ ਦਿੱਤੇ ਇਹਨੂੰ ਦਿਖਾਈ ਦੇ ਰਹੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਵੀ ਇਸ ਦਿਨਾਂ ਦੇ ਵਿੱਚ ਜਿਹੜੇ ਗਰਮ ਲੋਕ ਜਿਹੜੇ ਆ ਉਹ ਆਪਣੇ ਕੱਪੜੇ ਪਾ ਕੇ ਰੱਖਣ ਤੇ ਠੰਡ ਦੇ ਵਿੱਚ ਜ਼ਿਆਦਾ ਬਾਹਰ ਨਾ ਨਿਕਲਣ, ਖਾਸ ਤੌਰ ਤੇ ਉਹ ਲੋਕ ਜਿਨ੍ਹਾਂ ਨੂੰ ਹਾਰਟ ਦੀ ਜਿਹੜੀ ਪ੍ਰੋਬਲਮ ਹੈਗੀ ਆ, ਸਾਹ ਦੀ ਪ੍ਰੋਬਲਮ ਹੈਗੀ ਆ, ਕਿਉਂਕਿ ਹਸਪੀਟਲ ਵਿੱਚ ਹਰ ਤਰ੍ਹਾਂ ਦਾ ਜਿਹੜਾ ਮਰੀਜ਼ਾਂ ਦਾ ਇਲਾਜ ਫ੍ਰੀ ਕੀਤਾ ਜਾਂਦਾ, ਦਵਾਈਆਂ ਵੀ ਮੁਫਤ ਦਿੱਤੀਆਂ ਜਾਂਦੀਆਂ, ਜਿਸ ਕਰਕੇ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਵੀ ਤੁਹਾਨੂੰ ਦਿਖਾਈ ਦੇ ਰਹੀਆਂ। ਤੁਹਾਨੂੰ ਅਸੀਂ ਤਸਵੀਰਾਂ ਵੀ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਲੋਕ ਆ ਵੱਡੀ ਤਾਦਾਦ ਵਿੱਚ ਜਿਹੜੇ ਇੱਥੇ ਮੌਜੂਦ ਆ ਤੇ ਆਪਣਾ ਇਲਾਜ ਕਰਾਉਣ ਵਾਸਤੇ ਸਿਵਲ ਹਸਪੀਟਲ ਵਿੱਚ ਆ ਰਹੇ ਨੇ, ਕਿਉਂਕਿ ਪਹਿਲਾਂ ਲੋਕਾਂ ਦਾ ਜਿਹੜਾ ਰੁਝਾਨ ਸੀਗਾ ਉਹ ਪ੍ਰਾਈਵੇਟ ਹਸਪੀਟਲ ਵੱਲ ਜਿਹੜਾ ਜ਼ਿਆਦਾ ਦਿਖਾਈ ਦਿੰਦਾ ਸੀਗਾ, ਲੇਕਿਨ ਹੁਣ ਜਦੋਂ ਦੇ ਜਿਹੜੇ ਸਪੈਸ਼ਲਿਸਟ ਡਾਕਟਰ ਦੀ ਭਰਤੀ ਜਿਹੜੀ ਨਵੀਂ ਸਰਕਾਰ ਵੱਲੋਂ ਕੀਤੀ ਗਈ ਆ, ਉਸ ਭਰਤੀ ਨੂੰ ਦੇਖਦੇ ਹੋਏ ਲੋਕ ਜਿਹੜੇ ਆ ਵੀ ਇੱਥੇ ਵੱਡੀ ਤਾਦਾਦ ਵਿੱਚ ਇੱਥੇ ਆ ਰਹੇ ਨੇ, ਡਾਕਟਰਾਂ ਦੇ ਉੱਤੇ ਵਿਸ਼ਵਾਸ ਜਤਾ ਰਹੇ ਨੇ ਤੇ ਨਾਲੇ ਦਵਾਈਆਂ ਦਾ ਵੀ ਜਿਹੜਾ ਉਹ ਫ੍ਰੀ ਜਿਹੜਾ ਉਹਦੀ ਇੱਥੇ ਜਿਹੜੀ ਆ ਉਪਲਬਧ ਹੁੰਦੀਆਂ ਤੇ ਫ੍ਰੀ ਜਿਹੜੀਆਂ ਮੈਡੀਸਨ ਵੀ ਜਿਹੜੀਆਂ ਇਹਨਾਂ ਨੂੰ ਜਿਹੜੀਆਂ ਲੋਕਾਂ ਨੂੰ ਮਿਲਦੀਆਂ ਹੋਈਆਂ ਦਿਖਾਈ ਦੇ ਰਹੀਆਂ, ਜਿਸ ਕਰਕੇ ਲੋਕ ਵੱਡੀ ਤਾਦਾਦ ਵਿੱਚ ਜੇ ਸਿਵਲ ਹਸਪੀਟਲ ਪਹੁੰਚ ਕੇ ਆਪਣੇ ਇਲਾਜ ਵਾਸਤੇ ਇੱਥੇ ਆ ਰਹੇ ਨੇ ਤੇ ਉਹਨਾਂ ਦੇ ਜਿਹੜੀ ਆ ਸਿਹਤ ਸਹੂਲਤਾਂ ਜਿਹੜੀਆਂ ਵੀ ਉਹਨਾਂ ਨੂੰ ਚਾਹੀਦੀਆਂ ਉਹ ਇੱਥੇ ਸਾਰੀਆਂ ਉਪਲਬਧ ਹੁੰਦੀਆਂ ਸਾਫ਼ ਤੌਰ ਤੇ ਦਿਖਾਈ ਵੀ ਦੇ ਰਹੀਆਂ ਨੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur.